ਅੰਮ੍ਰਿਤਸਰ 'ਚ ਵੀ ਅੱਜ ਦੇਸ਼ ਦੇ ਸੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਪੰਜਾਬ ਦੇ ਕੈਬਨਿਟ ਮੰਤਰੀ navjot ਸਿੰਘ sidhu ਨੇ ਤਿਰੰਗਾ ਝੰਡਾ ਲਹਿਰਾਇਆ ਹੈ। ਇਸ ਦੌਰਾਨ ਉਹਨਾਂ ਨੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਵਧਾਈ ਦਿੱਤੀ ਹੈ। ਅੰਮ੍ਰਿਤਸਰ ਦੇ ਗਾਂਧੀ ਗਰਾਊਂਡ ਵਿਖੇ ਗਣਤੰਤਰ ਦਿਵਸ ਦੇ ਮੌਕੇ ਤੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਰੰਗਾਰੰਗ ਅਤੇ ਸੱਭਿਆਚਾਰਕ ਤੇ ਸ਼ਹੀਦ ਭਗਤੀ ਨਾਲ ਸੰਬੰਧਿਤ ਸਮਾਗਮ ਵੀ ਪੇਸ਼ ਕੀਤਾ ਗਿਆ।
ਨੌਜਵਾਨ ਆਈਪੀਐਸ ਅਧਿਕਾਰੀ ਡਾਕਟਰ ਮਹਿਤਾਬ ਸਿੰਘ ਪਰੇਡ ਕਮਾਂਡਰ, ਉਹਨਾਂ ਦੇ ਮਗਰ ਨੇ ਪੰਜਾਬ ਪੁਲਿਸ ਅੰਮ੍ਰਿਤਸਰ ਸ਼ਹਿਰੀ ਦੀ ਮਹਿਲਾ ਪਲਟੂਨ, ਅਗਵਾਈ ਕਰ ਰਹੇ ਨੇ ਰਣਦੀਪ ਕੌਰ। ਪੰਜਾਬ ਪੁਲਿਸ ਅੰਮ੍ਰਿਤਸਰ ਸ਼ਹਿਰੀ ਤੋਂ ਇਹ ਨੌਜਵਾਨ ਵਿਨੋਦ ਸ਼ਰਮਾ ਸਬ ਇੰਸਪੈਕਟਰ ਦੀ ਅਗਵਾਈ ਹੇਠ। ਪੰਜਾਬ ਪੁਲਿਸ ਅੰਮ੍ਰਿਤਸਰ ਸ਼ਹਿਰੀ ਦੇ ਜਵਾਨ ਸਬ ਇੰਸਪੈਕਟਰ ਮਨਦੀਪ ਸਿੰਘ ਦੀ ਅਗਵਾਈ ਹੇਠ।
ਅਸੀਂ ਸਪਿਰਿਟ ਆਫ the constitution ਨੂੰ ਸੈਲੀਬ੍ਰੇਟ ਕਰ ਰਹੇ ਹਾਂ ਔਰ ਇਹ ਸੈਲੀਬ੍ਰੇਸ਼ਨ ਦੀ ਬਹੁਤ ਵੱਡੀ ਗੱਲ ਹੈ, ਕਿਉਂਕਿ ਸਰਵੋੱਚ ਭਾਵਨਾ ਉਹ ਹੁੰਦੀ ਹੈ ਜਿਹੜੀ ਦੇਸ਼ ਲਈ ਜੁੜਦੀ ਹੈ ਔਰ ਸਾਡੇ ਕਨਸਟੀਟਿਊਸ਼ਨ ਦੀ ਜਿਹੜੀ ਸਪਿਰਿਟ ਹੈ, ਉਹ ਗੁਰੂਆਂ ਪੀਰਾਂ ਦੀ ਜਿਹੜੀ ਸਦਭਾਵਨਾ ਸੀ, no discrimination on the basis of caste, colour and creed, republic, ਲੋਕਾਂ ਦੀ ਸਰਕਾਰ ਲੋਕਾਂ ਦੇ ਵਾਸਤੇ, ਲੋਕਾਂ ਦੀ ਤਾਕਤ ਲੋਕਾਂ ਦੇ ਵਾਸਤੇ, ਇਹ ਸਪਿਰਿਟ ਨੂੰ ਅੱਜ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਔਰ ਮੇਰੇ ਵਾਸਤੇ ਇਹ ਚੰਗੇ ਭਾਗ ਦੀ ਗੱਲ ਹੈ, ਸਭ ਤੋਂ ਵੱਡੀ ਸਨਮਾਨ ਦੀ ਗੱਲ ਹੈ ਕਿ ਜਿਹੜੀ ਮੇਰੀ ਕਰਮ ਭੂਮੀ ਰਹੀ, ਔਰ ਇਹ ਰੇਅਰ ਓਕੇਜ਼ਨ ਹੁੰਦੀ ਹੈ ਕਿ ਜਿਹੜੇ ਜਿਸ ਕਨਸਟੀਟਿਊਂਸੀ ਦੇ ਵਿੱਚ ਤੁਸੀਂ ਹੁੰਦੇ ਹੋ, ਉੱਥੇ ਤੁਹਾਨੂੰ ਆਉਣ ਦਾ ਮੌਕਾ ਮਿਲੇ। ਮੈਂ ਸਮਝਦਾ ਕਿ ਸਾਡੀਆਂ ਇੱਕੀ ਪੁਸ਼ਤਾਂ ਦੇ ਵਿੱਚ ਇਹ ਸਭ ਤੋਂ ਵੱਡਾ ਸਨਮਾਨ ਸੀ ਜਿਸ ਪੋਡੀਅਮ ਦੇ ਉੱਤੇ ਮੈਨੂੰ ਖੜਨ ਦਾ ਮੌਕਾ ਮਿਲਾ ਔਰ ਉਹਨਾਂ ਲੋਕਾਂ ਦਾ ਧੰਨਵਾਦ ਕਰਨ ਦਾ ਮੌਕਾ ਮਿਲਿਆ ਜਿਨ੍ਹਾਂ ਨੇ ਪੰਜ ਪੰਜ ਇਲੈਕਸ਼ਨ ਜਿਤਾ ਕੇ ਸਾਡੇ ਤੇ ਭਰੋਸਾ ਕੀਤਾ। ਵਿਸ਼ਵਾਸ, ਭਰੋਸਾ ਮਿੱਟੀ ਦੇ ਬਰਤਨ ਵਾਂਗ ਹੁੰਦਾ ਹੈ, ਇੱਕ ਵਾਰ ਟੁੱਟ ਜਾਵੇ ਤੇ ਗੂੰਦ ਲਾ ਕੇ ਸੌ ਵਾਰ ਜੋੜੀ ਜਾਓ, ਫਿਰ ਉਹ ਜੁੜਦਾ ਨਹੀਂ। ਕਿਸੇ ਵੀ ਰਾਜਨੀਤਿਕ ਪਾਰਟੀ ਦੀ, ਨੇਤਾ ਦੀ ਸਭ ਤੋਂ ਵੱਡੀ ਪੂੰਜੀ ਹੁੰਦੀ ਹੈ ਲੋਕਾਂ ਦਾ ਵਿਸ਼ਵਾਸ, ਕਿ ਲੋਕ ਉਹਨੂੰ ਕਿਸ ਪੱਧਰ ਦੇ ਉੱਤੇ ਤੋਲਦੇ ਆ। ਇਸ ਕਰਕੇ ਉਹਨਾਂ ਅੰਮ੍ਰਿਤਸਰ ਦੇ ਲੋਕਾਂ ਜਿਨ੍ਹਾਂ ਨੇ ਸਾਡੇ ਲਈ ਅੰਮ੍ਰਿਤ ਬਣ ਕੇ ਕੰਮ ਕੀਤਾ ਔਰ ਜਿੱਥੇ ਸਵਾ ਲੱਖ ਲੋਕ ਨੀਵੇਂ ਹੋਣ ਆਉਂਦੇ ਆ, ਮੁਰਾਦਾਂ ਪਾਉਣ ਆਉਂਦੇ ਆ, ਸ਼ੁਕਰਾਨਾ ਕਰਨ ਆਉਂਦੇ ਆ, ਉੱਥੇ ਆ ਕੇ ਇਹ ਮੌਕਾ ਮਿਲਿਆ।
Bureau report, Punjab today.